ਫਗਵਾੜਾ ਦੀਆਂ ਮਹਿਲਾਵਾਂ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਇੱਕ ਸਮਾਗਮ ਦਾ ਆਯੋਜਨ ਸਥਾਨਕ ਰਿਜ਼ੋਰਟ ਵਿਖੇ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਸਮਾਗਮ ਦੌਰਾਨ ਜਿੱਥੇ ਸੰਸਥਾ ਵੱਲੋਂ ਇੱਕ ਜ਼ਰੂਰਤਮੰਦ ਮਹਿਲਾ ਨੂੰ ਰਾਸ਼ਨ ਭੇਂਟ ਕੀਤਾ ਗਿਆ, ਉੱਥੇ ਹੀ ਇੱਕ ਜ਼ਰੂਰਤਮੰਦ ਪਰਿਵਾਰ ਨੂੰ ਲੜਕੀ ਦੇ ਵਿਆਹ ਵਾਸਤੇ ਜ਼ਰੂਰੀ ਸਮਾਨ ਤੇ ਨਕਦੀ ਵੀ ਭੇਂਟ ਕੀਤੀ ਗਈ। ਇਸ ਤੋਂ ਇਲਾਵਾ ਸਮੂਹ ਮਹਿਲਾਵਾਂ ਵੱਲੋਂ ਕ੍ਰਿਸਮਸ ਦਾ ਤਿਉਹਾਰ ਮਨਾਉਣ ਦੇ ਨਾਲ-ਨਾਲ ਸਾਲ 2024 ਨੂੰ ਅਲਵਿਦਾ ਤੇ ਸਾਲ 2025 ਨੂੰ ਖੁਸ਼ਾਮਦੀਦ ਕਹਿੰਦੇ ਹੋਏ ਨਵਾਂ ਸਾਲ ਵੀ ਮਨਾਇਆ ਗਿਆ। ਇਸ ਦੌਰਾਨ ਕੇਕ ਕੱਟਣ ਦੀ ਰਸਮ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸਮੂਹ ਮੈਂਬਰਾਂ ਨੇ ਸਾਂਝੇ ਤੌਰ ਤੇ ਕੀਤੀ। ਸਮਾਗਮ ਮੌਕੇ ਸਮੂਹ ਕਲੱਬ ਮੈਂਬਰਾਂ ਨੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦਿਆਂ ਸਮੂਹ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ। ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ ਤੇ ਮੈਂਬਰਾਂ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਨੂੰ ਇਸੇ ਤਰ੍ਹਾਂ ਹੀ ਨਿਰਵਿਘਨ ਜਾਰੀ ਰੱਖਣ ਦਾ ਸੰਦੇਸ਼ ਦਿੱਤਾ।
ਅੱਜ ਡਿਵਾਈਨ ਐਂਜਲ ਕਲੱਬ ਵੱਲੋਂ ਪ੍ਰੋਜੈਕਟ ਕੀਤੇ ਗਏ ਦੋ, ਇਹਨਾਂ ਲਈ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਕੱਪੜੇ ਦਿੱਤੇ ਗਏ ਔਰ ਨਵੇਂ ਸਾਲ ਨੂੰ ਆਉਣ ਦੇ ਲਈ ਖੁਸ਼ੀ ਦੇ ਵਿੱਚ ਅੱਜ ਫੰਕਸ਼ਨ ਰੱਖਿਆ ਗਿਆ। ਕ੍ਰਿਸਮਸ ਦਾ ਫੰਕਸ਼ਨ ਸੀ, ਨਵੇਂ ਸਾਲ ਦਾ ਫੰਕਸ਼ਨ ਸੀ। ਮੈਂਬਰਾਂ 'ਚ ਬਹੁਤ ਉਤਸ਼ਾਹ ਹੁੰਦਾ ਆ, ਸੇਵਾ ਭਾਵਨਾ ਦਾ ਉਤਸ਼ਾਹ ਇਹਨਾਂ ਦੇ ਵਿੱਚ ਬਹੁਤ ਹੈ। ਸਾਰੇ ਰਲ ਮਿਲ ਕੇ ਹਰ ਪ੍ਰੋਜੈਕਟ ਨੂੰ ਕਰਦੇ ਆ। ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਆ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਇਹ ਐਦਾਂ ਹੀ ਨਵੇਂ-ਨਵੇਂ ਪ੍ਰੋਜੈਕਟ ਕਰਦੇ ਰਹਿਣ ਔਰ ਪਰਮਾਤਮਾ ਇਹਨਾਂ ਨੂੰ ਆਸ਼ੀਰਵਾਦ ਦੇ ਕੇ ਰੱਖੇ ਔਰ ਇਹ ਸਮਾਜ ਦੇ ਲਈ ਅੱਛੇ ਕੰਮ ਕਰਨ। ਧੰਨਵਾਦ, ਜੈ ਹਿੰਦ।
ਸਮਾਗਮ ਦੌਰਾਨ ਜਿੱਥੇ ਬੱਚਿਆਂ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਜੇਤੂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੈਡਮ ਨਵਿਤਾ ਛਾਬੜਾ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਪ੍ਰੋਜੈਕਟ ਕਰਕੇ ਸਮਾਜ ਨੂੰ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕਰਦੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸੰਸਥਾ ਵੱਲੋਂ ਹੋਰ ਵੀ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕੀਤੇ ਜਾਣਗੇ। ਉਹਨਾਂ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਲਈ ਸਾਰੀਆਂ ਹੀ ਕਲੱਬ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਮਾਗਮ ਮੌਕੇ ਵੱਡੀ ਗਿਣਤੀ ਵਿੱਚ ਕਲੱਬ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਨਮਸਕਾਰ ਜੀ, ਮੈਂ ਨਵਿਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਅੱਜ ਅਸੀਂ ਇੱਥੇ ਹੋਟਲ ਦੇ ਵਿੱਚ ਇਕੱਠੇ ਹੋਏ ਹਾਂ। ਦੋ ਪ੍ਰੋਜੈਕਟ ਕਰਨੇ ਸੀਗੇ, ਇੱਕ ਨੀਡੀ ਲੜਕੀ ਨੂੰ ਰਾਸ਼ਨ ਦੇਣਾ ਸੀ, ਇੱਕ ਦੀ ਸ਼ਾਦੀ ਲਈ ਥੋੜਾ ਸਮਾਨ ਔਰ ਉਹਨਾਂ ਨੂੰ ਕੈਸ਼ ਥੋੜਾ ਜਿਹਾ ਦਿੱਤਾ, ਪੈਸੇ ਵਗੈਰਾ। ਜੋ ਵੀ ਸਾਨੂੰ ਕੋਈ ਕਹਿੰਦਾ ਹੈਲਪ ਕਰਨ ਲਈ, ਅਸੀਂ ਉਹਨਾਂ ਦੀ ਹੈਲਪ ਲਈ ਆਲਵੇਜ਼ ਰੈਡੀ। ਕਦੀ ਵੀ ਅਸੀਂ ਕਿਸੇ ਨੂੰ ਰਿਫਿਊਜ਼ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦਾ ਨਵਾਂ ਸਾਲ ਖੁਸ਼ੀਆਂ ਭਰਾ ਆਵੇ, ਸਾਰੇ ਬਹੁਤ ਖੁਸ਼ ਰਹਿਣ, ਪ੍ਰਮਾਤਮਾ ਕਰੇ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਨਾ ਹੋਵੇ। Thank you very much.